ਲੈ ਵੀ ਦੋਸਤੋ, ਗੱਲ ਕਹਿਣ ਲੱਗਿਆ, ਜਿਹੜਾ ਇਹ ਅੱਜ ਕੱਲ੍ਹ ਰੇਹੜੀਆਂ ਬਣਾ ਲਈਆਂ ਨਾ ਹੱਥਾਂ ਵਾਲੀਆਂ, ਹੱਥਾਂ ਵਾਲੀਆਂ ਰੇਹੜੀਆਂ ਬਣਾ ਲਈਆਂ ਬੰਦਿਆਂ ਨੇ। ਬੁੜੀਆਂ ਨੇ ਕਹਿ ਤਾ ਫਲਾਨੀ ਲਿਆਏ, ਫਲਾਨਾ ਲੈ ਕੇ ਆਇਆ, ਬਾਹਲੀ ਸੋਹਣੀ ਰੇਹੜੀ ਹੈ, ਤੇ ਬਿੰਦ 'ਚ ਪਾ ਕੇ ਲੈ ਜਾਂਦਾ ਉਹ ਗੋਹਾ ਕੂੜਾ ਵਿੱਚ। ਤੇ ਉਹ ਬਰਿਆ ਬਰੂ ਕੇ ਬੁੜੀਆਂ ਨੇ ਸਾਰੇ ਬੰਦੇ ਕਿੱਤੇ ਲਾ ਤੇ। ਪਹਿਲਾਂ ਆਰਓ ਤੋਂ ਪਾਣੀ ਲਿਆ ਕੇ ਦਿੰਦੇ ਆ, ਫਿਰ ਗੋਹਾ ਸਿੱਟੀ ਜਾਂਦੇ ਆ। ਤੇ ਬੁੜੀਆਂ ਨੂੰ ਤਾਂ ਫਿਰ ਮੌਜਾਂ ਹੀ ਮੌਜਾਂ ਨਾ। ਲਓ ਜੀ, ਗੀਤ ਕਹਿਣ ਲੱਗਿਆ। ਆਰਓ ਤੋਂ ਵੇਖੇ ਸੀ ਬੰਦੇ ਤੀਵੀਂ ਦਾ ਪਾਣੀ ਭਰਦੇ, ਰੇਹੜੀਆਂ ਨੇ ਤਾਂ ਮੌਜ ਬਣਾਤੀ, ਗੋਹਾ ਕੂੜਾ ਜੱਟ ਕਰਦੇ। ਰੇਹੜੀਆਂ ਨੇ ਤਾਂ ਮੌਜ ਬਣਾਤੀ, ਗੋਹਾ ਕੂੜਾ ਜੱਟ ਕਰਦੇ। ਇਹ ਦੋ ਹੱਥਾਂ ਵਾਲੀ ਰੇਹੜੀ ਦੀ ਗੱਲ ਕਰਦਾ, ਸਟੀਲ ਦੀ ਬਣਾ ਕੇ ਲਿਆਉਂਦੇ ਆ, ਇੱਕ ਪਹੀਆ ਹੁੰਦਾ ਉਹਦੇ ਤੇ, ਫੜ ਕੇ ਤੇ ਦੋਨੇ ਹੱਥਾਂ ਨਾਲ ਰੋੜ੍ਹੀ ਜਾਂਦੇ ਆ ਤੇ ਵਿੱਚ ਪੰਜ ਸੱਤ ਬੱਠਲ ਪੈ ਜਾਂਦੇ ਆ ਉਹਦੇ ਗੋਹੇ ਦੇ। ਤਾਂ ਕਰਕੇ ਹੁਣ ਸਾਡੀਆਂ ਭੈਣਾਂ ਵੀ ਸੌਖੀਆਂ ਹੋ ਗਈਆਂ ਤੇ ਨਾਲੇ ਬੰਦੇ ਕਿੱਤੇ ਲੱਗ ਗਏ। ਸੱਥਾਂ 'ਚ ਬੈਠੇ ਗੱਪ ਮਾਰੀ ਜਾਂਦੇ ਸੀ, ਉਹਦੀ ਚੁਗਲੀ ਕਰ ਲਈ, ਉਹਨੂੰ ਨਿੰਦ ਲਿਆ, ਉਹਦਾ ਘਰ ਪੱਟਣ ਦੀ ਸਕੀਮ ਕਰ ਲਈ। ਉਹਦਾ ਕਰਕੇ ਤਾਂ ਲਿਖਿਆ, ਤੀਵੀਆਂ ਨੂੰ ਹੁਣ ਮੌਜਾਂ ਹੀ ਮੌਜਾਂ, ਸਭ ਕੁਝ ਕਰਦੇ ਬੰਦੇ। ਤੀਵੀਆਂ ਨੂੰ ਹੁਣ ਮੌਜਾਂ ਹੀ ਮੌਜਾਂ, ਸਭ ਕੁਝ ਕਰਦੇ ਬੰਦੇ। ਤੀਵੀਆਂ ਰਹਿੰਦੀਆਂ ਨਹਾ ਧੋ ਕੇ, ਹੁਣ ਜੱਟ ਸਾਂਭਦੇ ਧੰਦੇ। ਤੀਵੀਆਂ ਰਹਿੰਦੀਆਂ ਨਹਾ ਧੋ ਕੇ, ਹੁਣ ਜੱਟ ਸਾਂਭਦੇ ਧੰਦੇ। ਪਊਆ ਪੀ ਕੇ ਗੋਹਾ ਸਿੱਟਦੇ, ਨਾਲੇ ਜਾਂਦੇ ਨਾਲੇ ਖਾਂਦੇ ਜਰਦੇ। ਪਊਆ ਪੀ ਕੇ ਗੋਹਾ ਸਿੱਟਦੇ, ਨਾਲੇ ਖਾਂਦੇ ਜਰਦੇ। ਰੇਹੜੀਆਂ ਨੇ ਤਾਂ ਮੌਜ ਬਣਾਤੀ, ਗੋਹਾ ਕੂੜਾ ਕਰਦੇ। ਰੇਹੜੀਆਂ ਨੇ ਤਾਂ ਮੌਜ ਬਣਾਤੀ, ਗੋਹਾ ਕੂੜਾ ਜੱਟ ਕਰਦੇ। ਜੱਟੀਆਂ ਕਹਿੰਦੀਆਂ ਜੱਟਾਂ ਨੂੰ, ਤੁਸੀਂ ਖੇਤ ਬੰਨੇ ਨੀ ਜਾਂਦੇ। ਸਾਰਾ ਦਿਨ ਹੈ ਵਿਹਲੇ ਬਹਿ ਕੇ ਅੱਠ ਅੱਠ ਰੋਟੀਆਂ ਖਾਂਦੇ। ਸੱਥਾਂ ਦੇ ਵਿੱਚ ਕਰ ਕਰ ਚੁਗਲੀਆਂ ਇੱਕ ਦੂਜੇ ਨਾਲ ਲੜਦੇ। ਰੇਹੜੀਆਂ ਨੇ ਤਾਂ ਮੌਜ ਬਣਾਤੀ, ਗੋਹਾ ਕੂੜਾ ਜੱਟ ਕਰਦੇ। ਰੇਹੜੀਆਂ ਨੇ ਤਾਂ ਮੌਜ ਬਣਾਤੀ, ਗੋਹਾ ਕੂੜਾ ਜੱਟ ਕਰਦੇ। ਜੈ ਸਿੰਘ ਵਾਲਾ ਅਨਪੜ੍ਹ ਤਾਂ ਤੀਵੀਂ ਦੇ ਕੋਲੋਂ ਡਰਦਾ। ਜੈ ਸਿੰਘ ਵਾਲਾ ਅਨਪੜ੍ਹ ਤਾਂ ਤੀਵੀਂ ਦੇ ਕੋਲੋਂ ਡਰਦਾ। ਰੇਹੜੀ ਹੱਥਾਂ ਵਾਲੀ ਦੇ ਨਾਲ ਗੋਹਾ ਕੂੜਾ ਕਰਦਾ। ਜੈ ਸਿੰਘ ਦੇ ਤਾਂ ਜੱਟ ਹੈ ਸਾਰੇ ਤੀਵੀਆਂ ਕੋਲੋਂ ਡਰਦੇ। ਰੇਹੜੀਆਂ ਨੇ ਤਾਂ ਮੌਜ ਬਣਾਤੀ, ਗੋਹਾ ਕੂੜਾ ਜੱਟ ਕਰਦੇ।
ਬੱਠਲਾਂ ਨਾਲ ਹੈ ਭਰਦੇ ਰੇਹੜੀ, ਰੂੜੀ ਤੇ ਜਾ ਕੇ ਆਵਣ। ਬੱਠਲਾਂ ਨਾਲ ਹੈ ਭਰਦੇ ਰੇਹੜੀ, ਰੂੜੀ ਤੇ ਸਿੱਟ ਕੇ ਆਵਣ। ਦੋਵੇਂ ਹੱਥਾਂ ਨਾਲ ਇੱਕ ਹੈ ਰੇਹੜੀ ਜਦੋਂ ਚਲਾਵਣ। ਦੋਵੇਂ ਹੱਥਾਂ ਨਾਲ ਇੱਕ ਟਾਇਰ ਵਾਲੀ ਰੇਹੜੀ ਜਦੋਂ ਚਲਾਵਣ। ਲੋਕੀ ਵੇਖ ਕੇ ਹੱਸਦੇ, ਉਹ ਤਾਂ ਭੱਜ ਅੰਦਰ ਨੂੰ ਵੜਦੇ। ਰੇਹੜੀਆਂ ਨੇ ਤਾਂ ਮੌਜ ਬਣਾਤੀ, ਗੋਹਾ ਕੂੜਾ ਜੱਟ ਕਰਦੇ। ਰੇਹੜੀਆਂ ਨੇ ਤਾਂ ਮੌਜ ਬਣਾਤੀ, ਗੋਹਾ ਕੂੜਾ ਜੱਟ ਕਰਦੇ। ਕਰਿਆ ਕਰੋ ਭਾਈ, ਇਹਨਾਂ ਨੂੰ ਨਿੱਕੇ ਨਿੱਕੇ ਕੰਮ ਬਹੁਤ ਹੁੰਦੇ ਐ ਸਾਡੀਆਂ ਭੈਣਾਂ ਨੂੰ, ਸਾਡੀਆਂ ਬੇਟੀਆਂ ਨੂੰ, ਕਿ ਸਾਰਾ ਦਿਨ ਚਾਹ ਪੀ ਲਈ, ਭਾਂਡੇ ਸਿੱਟ ਤੇ, ਲੱਗ ਗਈਆਂ ਵਿਚਾਰੀਆਂ ਮਾਂਜਣ। ਘੰਟਾ ਲੀੜੇ ਪਾ ਕੇ ਲਾਹ ਦਿੰਦੇ ਐ। ਲਓ ਜੀ, ਪਸੀਨਾ ਆ ਗਿਆ, ਅਸੀਂ ਤਾਂ ਬਠਿੰਡੇ ਜਾਣਾ, ਅਸੀਂ ਮਾਨਸਾ ਜਾਣਾ। ਤੇ ਲਓ ਜੀ, ਹੋਰ ਪਾ ਲਿਆ ਚੱਕ ਕੇ। ਉਹ ਲੀੜੇ ਧੋਣ 'ਚ ਤੇ ਭਾਂਡੇ ਧੋਣ 'ਚ ਕਮਲੀਆਂ ਹੋਈਆਂ ਰਹਿੰਦੀਆਂ। ਜਿਹੜੇ ਛੋਟੇ ਬੱਚਿਆਂ ਵਾਲੀਆਂ ਮਾਵਾਂ, ਉਹ ਬੱਚੇ ਵੀ ਸਾਂਭਦੀਆਂ ਵਿੱਚ ਦੀ। ਸਾਰਾ ਦਿਨ ਕੰਮ ਹੁੰਦਾ ਇਹਨਾਂ ਨੂੰ। ਧੀਆਂ ਭੈਣਾਂ ਨੂੰ ਰੋਟੀ ਟੁੱਕ ਵੀ ਨਾਲ ਕਰਕੇ ਤੁਹਾਨੂੰ ਖਵਾਉਂਦੀਆਂ, ਤੜਕੇ ਆਥਣੇ ਦੁਪਹਿਰੇ ਵੀ ਛਕ ਲੈਂਦੇ ਹੋ। ਤੇ ਐਵੇਂ ਸੱਤ ਸੱਤ ਖਾ ਕੇ ਰੋਟੀਆਂ ਨਾ ਸੱਥਾਂ 'ਚ ਗੱਪ ਨਾ ਮਾਰਿਆ ਕਰੋ। ਨਿੰਦਿਆ ਚੁਗਲੀ ਕਰਕੇ ਲੋਕਾਂ ਨਾਲ ਲੜਿਆ ਨਾ ਕਰੋ ਕਿ ਕਿਹਦਾ ਘਰ ਪੱਟ ਗਏ ਅੱਜ ਆਪਾਂ, ਅੱਜ ਕਿਹਦੇ ਘਰੇ ਆਉਣੀ ਜਾਣੀ ਕਰ ਲਈਏ, ਉਹਨਾਂ ਦੇ ਕਲੇਸ਼ ਆਪਾਂ ਚੱਲ ਗਏ। ਹਾਂ, ਰਾਏ ਕਰ ਲੈਂਦੇ ਆ ਵੀ ਉਹਨਾਂ ਦੇ ਕਲੇਸ਼ ਪੈ ਗਿਆ ਤੇ ਆਪਾਂ ਇੱਕ ਘਰ ਨਾਲ ਬੋਲਬਾਣੀ ਕਰ ਲੈਂਦੇ ਹਾਂ, ਦੂਜੇ ਨੂੰ ਬੁਲਾਓ ਨਾ, ਉਹ ਆਪੇ ਲੜੀ ਜਾਣਗੇ। ਆਹ ਤੁਹਾਡੀਆਂ ਕਰਤੂਤਾਂ ਜਿਹੜੀਆਂ ਮੈਂ ਨੰਗੀਆਂ ਕਰੀ ਜਾਂਦਾ, ਇਹਨਾਂ ਤੋਂ ਬਚਿਆ ਕਰੋ। ਕਿਸੇ ਦੇ ਘਰੇ ਜਿਹਦੇ ਕਲੇਸ਼ ਆ ਨਾ ਜਾਓ। ਤੇ ਨਾਲੇ ਆਂਹਦੇ ਹੁੰਦੇ ਆ ਵੀ ਸੱਦੇ ਬਿਨਾਂ ਘਰੇ ਕਿਸੇ ਦੇ ਵੀ ਜਾਈਏ ਨਾ, ਪਰਖੇ ਬਗੈਰ ਕਿਸੇ ਨਾਲ ਖਾਈਏ ਨਾ। ਤੇ ਐਵੇਂ ਨਹੀਂ ਕਿਸੇ ਦੇ ਘਰੇ ਜਾਣਾ ਚਾਹੀਦਾ, ਕਲੇਸ਼ ਪਾਉਣ ਦੀ ਖਾਤਰ ਜਾਂਦੇ ਹੋ, ਮਾੜੀ ਗੱਲ ਹੈ ਤੁਹਾਡੀ। ਨਾ ਜਾਇਆ ਕਰੋ, ਮੇਰੀ ਗੱਲ ਮੰਨ ਲਿਓ। ਧੰਨਵਾਦ।